ਹਰਚਰਨ ਭੁੱਲਰ ਤੋਂ ਵਿਜੀਲੈਂਸ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਬੁੜੈਲ ਜੇਲ੍ਹ ਦੇ ਵਿੱਚ ਵਿਜੀਲੈਂਸ ਟੀਮ ਨੇ ਸਵਾਲ ਜਵਾਬ ਕੀਤੇ ਨੇ। ਮੋਹਾਲੀ ਅਦਾਲਤ ਨੇ ਪੁੱਛਗਿੱਛ ਦੀ ਇਜਾਜ਼ਤ ਦਿੱਤੀ ਸੀ ਤਾਂ ਆਮਦਨ ਨਾਲੋਂ ਵੱਧ ਜਾਇਦਾਦ ਦੇ ਮਾਮਲਾ ਦਰਜ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਬੀਤੇ ਦਿਨੀ ਸੀਬੀਆਈ ਅਦਾਲਤ ਦੇ ਵਿੱਚ ਉਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਕੀਤਾ ਗਿਆ, ਜਿੱਥੇ ਚੌਦਾਂ ਦਿਨਾਂ ਦੀ ਹੋਰ ਨਿਆਇਕ ਹਿਰਾਸਤ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਸੀਬੀਆਈ ਦੇ ਵੱਲੋਂ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ ਤੇ ਇਸ ਦੌਰਾਨ ਉਹ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਰਹਿਣਗੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਵੀ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ। ਬੁੜੈਲ ਜੇਲ੍ਹ ਦੇ ਵਿੱਚ ਵਿਜੀਲੈਂਸ ਟੀਮ ਦੇ ਵੱਲੋਂ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਸਵਾਲ ਜਵਾਬ ਕੀਤੇ ਗਏ ਨੇ। ਮੋਹਾਲੀ ਅਦਾਲਤ ਨੇ ਪੁੱਛਗਿੱਛ ਦੀ ਇਜਾਜ਼ਤ ਦਿੱਤੀ ਸੀ। ਆਮਦਨ ਨਾਲੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇਸੇ ਮਾਮਲੇ ਦੇ ਵਿੱਚ ਹੁਣ ਵਿਜੀਲੈਂਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਵਿਜੀਲੈਂਸ ਦੇ ਵੱਲੋਂ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਪੁੱਛਗਿੱਛ ਕੀਤੀ ਗਈ। ਬੁੜੈਲ ਜੇਲ੍ਹ ਦੇ ਵਿੱਚ ਵਿਜੀਲੈਂਸ ਟੀਮ ਪਹੁੰਚੀ ਤੇ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ। ਮੋਹਾਲੀ ਅਦਾਲਤ ਦੇ ਵੱਲੋਂ ਹਰਚਰਨ ਸਿੰਘ ਭੁੱਲਰ ਤੋਂ ਪੁੱਛਗਿੱਛ ਦੀ ਇਜਾਜ਼ਤ ਦਿੱਤੀ ਗਈ ਸੀ। ਤਾਂ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਨੂੰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੇ ਘਰ ਤੋਂ ਤਲਾਸ਼ੀ ਦੇ ਦੌਰਾਨ ਕਰੋੜਾਂ ਦੀ ਰਾਸ਼ੀ ਬਰਾਮਦ ਹੋਈ ਸੀ, ਸੋਨੇ ਦੇ ਗਹਿਣੇ ਬਰਾਮਦ ਹੋਏ ਸਨ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਬਰਾਮਦ ਹੋਈਆਂ ਸੀ ਤੇ ਲਗਜ਼ਰੀ ਘੜੀਆਂ ਵੀ ਬਰਾਮਦ ਹੋਈਆਂ ਸੀ, ਜਿਸ ਤੋਂ ਬਾਅਦ ਲਗਾਤਾਰ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ 'ਚ ਵਾਧਾ ਹੋ ਰਿਹਾ ਹੈ। ਹਰਚਰਨ ਸਿੰਘ ਭੁੱਲਰ ਦੀਆਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣੀ ਮੇਰੇ ਨਾਲ ਮੇਰੇ ਸਹਿਯੋਗੀ ਚੰਡੀਗੜ੍ਹ ਤੋਂ ਕੁਲ ਕਮਲ ਜੁੜੇ ਹੋਏ ਨੇ। ਤਾਂ ਜੀ ਕਮਲ, ਤਾਂ ਹੁਣ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ ਤੇ ਵਿਜੀਲੈਂਸ ਵੱਲੋਂ ਵੀ ਹਰਚਰਨ ਸਿੰਘ ਭੁੱਲਰ ਤੋਂ ਪੁੱਛਗਿੱਛ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਹੋਰ ਕੀ ਤਾਜ਼ਾ ਅਪਡੇਟ ਹੈ?
ਆ ਬਿਲਕੁਲ ਜੋਤੀ, ਦੇਖੋ, ਖਾਸ ਤੌਰ ਤੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਹੋਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਲਗਾਤਾਰ ਕਹਿ ਸਕਦੇ ਆ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਸੀਬੀਆਈ ਵੱਲੋਂ ਪਹਿਲਾਂ ਪੁੱਛਗਿੱਛ ਕੀਤੀ ਗਈ ਆ, ਗ੍ਰਿਫਤਾਰ ਜੋ ਕੀਤੇ ਗਏ ਸੀਗੇ ਉਦੋਂ ਉਹਨਾਂ ਵੱਲੋਂ ਕਾਫੀ ਜਿਹੜਾ ਕੈਸ਼ ਆ ਉਹ ਰਿਕਵਰ ਕੀਤਾ ਗਿਆ ਸੀਗਾ। ਰਿਕਵਰੀ ਤੋਂ ਬਾਅਦ ਸਿੱਧੇ ਤੌਰ ਤੇ ਦੇਖਿਆ ਜਾਵੇ ਇਹ ਤਾਂ ਜਿਹੜਾ ਸੀਬੀਆਈ ਵੱਲੋਂ ਇੱਕ ਹੋਰ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਸੀਗਾ ਆਮਦਨ ਤੋਂ ਵੱਧ ਜਾਇਦਾਦ ਦਾ। ਹਾਲਾਂਕਿ ਹੁਣ ਜਦੋਂ ਸੀਬੀਆਈ ਨੇ ਇਸ ਪੂਰੇ ਮਾਮਲੇ ਨੂੰ ਦਰਜ ਕੀਤਾ ਤਾਂ ਉਸ ਤੋਂ ਬਾਅਦ ਇਸ ਦੇ ਵਿੱਚ ਵਿਜੀਲੈਂਸ ਦੀ ਐਂਟਰੀ ਵੀ ਹੁੰਦੀ ਆ। ਪੰਜਾਬ ਵਿਜੀਲੈਂਸ ਵੱਲੋਂ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਉੱਪਰ ਇੱਕ ਡੀਏ ਦਾ ਜਿਹੜਾ ਮੁਕੱਦਮਾ, ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਮੁਕੱਦਮਾ ਉਹ ਦਰਜ ਕਰ ਦਿੱਤਾ ਜਾਂਦਾ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਕੱਲ ਵਿਜੀਲੈਂਸ ਦੀ ਟੀਮ ਹੈ ਜਿਹੜੀ ਉਹ ਕਿਸੇ ਦੇ ਕੋਰਟ ਦਾ ਰੁਖ ਅਖਤਿਆਰ ਕਰਦੀ ਹੈ ਕਿ ਸਾਨੂੰ ਇਸ ਮਾਮਲੇ ਦੇ ਵਿੱਚ ਪੁੱਛਗਿੱਛ ਕਰਨ ਦੀ ਜਿਹੜੀ ਇਜਾਜ਼ਤ ਆ ਉਹ ਦਿੱਤੀ ਜਾਵੇ, ਜਿਸ ਤੋਂ ਬਾਅਦ ਵਿਜੀਲੈਂਸ ਦੀ ਟੀਮ ਹੈ ਜਿਹੜੀ ਉਹ ਬੁੜੈਲ ਜੇਲ੍ਹ ਚੰਡੀਗੜ੍ਹ ਵਿਖੇ ਪੁੱਜਦੀ ਹੈ। ਇਸ ਸਮੇਂ ਜਿਹੜਾ ਅਸੀਂ ਵਿਜੀਲੈਂਸ ਭਵਨ ਦੇ ਬਾਹਰ ਹੀ ਮੌਜੂਦ ਆ, ਤੁਹਾਨੂੰ ਕੁਝ ਤਸਵੀਰਾਂ ਵੀ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਜਿਹੜੇ ਕਿ ਅਫਸਰ ਨੇ ਇਸ ਪੂਰੇ ਮੈਟਰ ਤੇ ਇਹ ਨਜ਼ਰ ਬਣਾਈ ਬੈਠੇ ਨੇ, ਕਿਉਂਕਿ ਕੱਲ ਵੀ ਰਾਤ ਤੱਕ ਜਿਹੜੇ ਕਿ ਸੀਨੀਅਰ ਆਫੀਸਰ ਸੀਗੇ ਉਹ ਵਿਜੀਲੈਂਸ ਭਵਨ ਦੇ ਵਿੱਚ ਬੈਠੇ ਰਹੇ ਇਹ, ਕਿਉਂਕਿ ਇੱਕ ਟੀਮ ਹੈ ਜਿਹੜੀ ਉਹ ਬੁੜੈਲ ਜੇਲ੍ਹ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਸੀ, ਪੁੱਛਗਿੱਛ ਕਰ ਰਹੀ ਸੀਗੀ, ਤਾਂ ਦੂਸਰੇ ਇਹ ਜਿਹੜੇ ਉੱਚ ਅਧਿਕਾਰੀ ਸੀਗੇ ਉਹ ਇੱਥੋਂ ਇੱਕ ਤਰੀਕੇ ਦੇ ਜਿਹੜੀ ਮੋਨੀਟਰਿੰਗ ਕਰ ਰਹੇ ਸੀਗੇ ਕਿ ਅਗਲਾ ਸਟੈਪ ਕੀ ਹੋ ਸਕਦਾ। ਤਾਂ ਜੋ ਸਾਡੀ ਜਾਣਕਾਰੀ ਹੈ, ਸੋਰਸ ਸਾਨੂੰ ਜਿਹੜੀ ਜਾਣਕਾਰੀ ਦੇ ਰਹੇ ਨੇ ਕਿ ਤਕਰੀਬਨ ਰਾਤ ਦੇ ਸਾਢੇ ਕੁ ਨੌ ਵਜੇ ਦੇ ਆਸ-ਪਾਸ ਤੱਕ ਜਿਹੜੀ ਕਿ ਜੋ ਇਨਵੈਸਟੀਗੇਸ਼ਨ ਹੈ, ਜੋ ਪੁੱਛਗਿੱਛ ਹੈ, ਹਰਚੰਦ ਸਿੰਘ ਭੁੱਲਰ ਹੋਰਾਂ ਤੋਂ ਵਿਜੀਲੈਂਸ ਦੀ ਟੀਮ ਨੇ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਸ ਦੇ ਵਿੱਚ ਕੁਝ ਵਾਜਬ ਜਵਾਬ ਆ ਜਿਹੜੇ ਉਹ ਵਿਜੀਲੈਂਸ ਨੂੰ ਨਹੀਂ ਮਿਲ ਪਾਏ, ਇਹ ਸਾਡੇ ਸੂਤਰਾਂ ਦਾ ਕਹਿਣਾ ਹੈ। ਅਤੇ ਜਿਸ ਦੇ ਚੱਲਦਿਆਂ ਹਾਲਾਂਕਿ ਵਿਜੀਲੈਂਸ ਦੀ ਟੀਮ ਹੈ ਜਿਹੜੀ ਦੇਰ ਰਾਤ ਜਿਹੜੀ ਵਾਪਸ ਜ਼ਰੂਰ ਆ ਗਈ ਸੀਗੀ, ਪਰ ਅੱਜ ਤੋਂ ਦੁਬਾਰਾ ਤੋਂ ਜਿਹੜੀ ਵਿਜੀਲੈਂਸ ਦੀ ਟੀਮ ਹੈ ਉਹ ਹਰਚੰਦ ਸਿੰਘ ਭੁੱਲਰ ਹੋਰਾਂ ਤੋਂ ਪੁੱਛਗਿੱਛ ਕਰਨ ਵਾਸਤੇ ਜਾ ਸਕਦੀ ਹੈ। ਦੂਸਰੀ ਚੀਜ਼, ਜੇਲ੍ਹ ਦੇ ਵਿੱਚ ਜਿਹੜੀ ਇਹ ਪੁੱਛਗਿੱਛ ਹੋ ਰਹੀ ਹੈ, ਇਸ ਪੁੱਛਗਿੱਛ ਤੋਂ ਇਲਾਵਾ ਜੇਕਰ ਵਿਜੀਲੈਂਸ ਨੂੰ ਲੱਗਿਆ ਕਿ ਸਾਡੇ ਜਿਹੜੇ ਜਵਾਬ ਨੇ, ਜਿਹੜੇ ਸਵਾਲ ਨੇ, ਉਹਨਾਂ ਦੇ ਵਾਜਬ ਜਵਾਬ ਆ ਜਿਹੜੇ ਹਰਚੰਦ ਸਿੰਘ ਭੁੱਲਰ ਨਹੀਂ ਦੇ ਰਹੇ, ਤਾਂ ਉਸ ਤੋਂ ਬਾਅਦ ਟ੍ਰਾਂਜ਼ਿਟ ਰਿਮਾਂਡ ਦੀ ਮੰਗ ਵੀ ਹੈ ਕਿ ਸਕਦੇ ਵਿਜੀਲੈਂਸ ਕਰ ਸਕਦੀ ਹੈ, ਕਿਉਂਕਿ ਵੱਖ-ਵੱਖ ਜਿਹੜੇ ਮਾਮਲੇ ਨੇ ਉਹ ਹਰਚੰਦ ਸਿੰਘ ਭੁੱਲਰ ਹੋਰਾਂ ਦੇ ਉੱਪਰ ਦਰਜ ਨੇ। ਪਹਿਲਾ ਰਿਸ਼ਵਤ ਦਾ ਮਾਮਲਾ ਸੀਗਾ, ਸੀਬੀਆਈ ਵੱਲੋਂ ਰੰਗੇ ਹੱਥੀਂ ਗ੍ਰਿਫਤਾਰ ਕੀਤੇ ਗਏ ਸੀਗੇ। ਦੂਸਰਾ ਐਕਸਾਈਜ਼ ਦਾ ਮਾਮਲਾ ਸੀਗਾ, ਜਿਸ ਦੇ ਵਿੱਚ ਜਿਹੜੀ ਵਿਦੇਸ਼ੀ ਦਾਰੂ ਹੈ, ਜਿਹੜੀ ਸ਼ਰਾਬ ਹੈ, ਉਹ ਬਰਾਮਦ ਕੀਤੀ ਗਈ ਸੀ। ਤੀਸਰਾ ਜਿਹੜਾ ਡੀਏ ਦਾ ਸੀਬੀਆਈ ਵੱਲੋਂ ਮਾਮਲਾ ਦਰਜ ਕੀਤਾ ਗਿਆ ਅਤੇ ਡੀਏ ਦਾ ਹੀ ਜਿਹੜਾ ਮਾਮਲਾ ਉਹ ਵਿਜੀਲੈਂਸ ਵੱਲੋਂ ਵੀ ਦਰਜ ਕੀਤਾ ਗਿਆ। ਹੁਣ ਕਿਤੇ ਨਾ ਕਿਤੇ ਜੋ ਲੱਗ ਰਿਹਾ, ਕਿਉਂਕਿ ਦੇਖੋ ਜਦੋਂ ਇੰਨੀਆਂ ਸਿੱਧੀਆਂ ਕੇਂਦਰੀ ਜਾਂਚ ਏਜੰਸੀਆਂ ਇੱਕ ਮੈਟਰ ਤੇ ਇਹ ਇਨਵੈਸਟੀਗੇਸ਼ਨ ਸ਼ੁਰੂ ਕਰ ਦੇਣ, ਤਾਂ ਜਦੋਂ ਡੀਏ ਦਾ ਮਾਮਲਾ ਸਾਹਮਣੇ ਆ ਜਾਏ ਤਾਂ ਉਦੋਂ ਸਿੱਧੇ ਤੌਰ ਤੇ ਈਡੀ ਦੀ ਐਂਟਰੀ ਵੀ ਹੋਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਆ, ਕਿਉਂਕਿ ਦੇਖੋ ਕਿਸ ਤਰੀਕੇ ਦੇ ਜਿਹੜੇ ਇਹ ਪੈਸਾ ਆਇਆ, ਕਿਸ ਤਰੀਕੇ ਇਹ ਜਿਹੜੀ ਕਿ ਜਾਇਦਾਦ ਦਾ ਵਧੀਆ ਇਹ ਪੈਸਾ ਆਇਆ ਕਿੱਥੋਂ, ਜਾਣਾ ਕਿੱਥੇ ਸੀਗਾ, ਉਹ ਸਭ ਦੀ ਜਾਂਚ ਜਿਹੜੀ ਉਹ ਕਹਿ ਸਕਦੇ ਈਡੀ ਵੀ ਕਰ ਸਕਦੀ ਆ। ਤੇ ਇਹ ਜਦੋਂ ਇਹੋ ਜਿਹੇ ਮਾਮਲੇ ਹੁੰਦੇ ਨੇ ਤਾਂ ਈਡੀ ਦੀ ਐਂਟਰੀ ਦੀ ਜਿਹੜੀ ਸੰਭਾਵਨਾ ਉਹ ਕਾਫੀ ਹੱਦ ਤੱਕ ਵੱਧ ਜਾਂਦੀ ਆ। ਹਾਲਾਂਕਿ ਹਜੇ ਤੱਕ ਈਡੀ ਦੀ ਕੋਈ ਇਸ ਕੇਸ ਦੇ ਵਿੱਚ ਐਂਟਰੀ ਨਹੀਂ ਹੋਈ ਆ। ਹਜੇ ਤੱਕ ਸਿਰਫ ਤੇ ਸਿਰਫ ਜੋ ਸੀਬੀਆਈ ਆ ਅਤੇ ਵਿਜੀਲੈਂਸ ਆ, ਉਹ ਦੋਨੇ ਜਿਹੜੀਆਂ ਜਾਂਚ ਏਜੰਸੀਆਂ ਨੇ ਉਹ ਇਸ ਸਮੇਂ ਜਾਂਚ ਕਰ ਰਹੀਆਂ ਨੇ। ਪਰ ਕੱਲ ਜਦੋਂ ਪੁੱਛਗਿੱਛ ਕੀਤੀ ਗਈ, ਤਕਰੀਬਨ ਡੇਢ ਦੋ ਘੰਟੇ ਜਿਹੜੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਮੁਅੱਤਲ DIG ਹਰਚੰਦ ਸਿੰਘ ਭੁੱਲਰ ਹੋਰਾਂ ਵੱਲੋਂ ਜਿਹੜੇ ਵਾਜਿਬ ਜਵਾਬ ਨੇ, ਜੋ ਸਾਡੇ ਸੋਰਸਸ ਕਹਿ ਰਹੇ ਨੇ ਕਿ ਉਹ ਨਹੀਂ ਦਿੱਤੇ ਗਏ, ਜਿਸ ਤੋਂ ਬਾਅਦ ਟੀਮ ਹੈ ਜਿਹੜੀ ਬੁੜੈਲ ਜੇਲ੍ਹ ਤੋਂ ਵਾਪਸ ਵਿਜੀਲੈਂਸ ਭਵਨ ਵਿਖੇ ਪਰਤੀ ਅਤੇ ਅੱਜ ਤੋਂ ਦੁਬਾਰਾ ਤੋਂ ਜਿਹੜੀ ਵਿਜੀਲੈਂਸ ਦੀ ਇੱਕ ਟੀਮ ਹੈ ਜਿਹੜੀ ਉਹ ਬੁੜੈਲ ਜੇਲ੍ਹ ਵਿਖੇ ਜਾ ਸਕਦੀ ਹੈ, ਪੁੱਛਗਿੱਛ ਕਰ ਸਕਦੀ ਹੈ ਕਿ ਤੁਹਾਡੇ ਕੋਲ ਜਿਹੜੇ ਇਹ ਪੈਸੇ ਆ, ਸਾਢੇ ਸੱਤ ਕਰੋੜ ਦਾ ਜਿਹੜਾ ਜ਼ਿਕਰ ਹੋ ਰਿਹਾ, ਸਾਢੇ ਸੱਤ ਕਰੋੜ ਰੁਪਇਆ ਜਿਹੜੀ ਰਿਕਵਰੀ ਹਾਲਾਂਕਿ ਉਹ ਸੀਬੀਆਈ ਨੇ ਕੀਤੀ ਹੈ।
ਜੀ
ਦੂਸਰੇ ਪਾਸੇ ਇਹ ਪਿਛਲੇ ਸਮੇਂ ਦੀ ਜਿਹੜੀ ਉਹਨਾਂ ਦੀ ਸੈਲਰੀ ਲਗਾ ਕੇ ਬੱਤੀ ਲੱਖ ਰੁਪਇਆ ਸਾਲਾਨਾ ਜਿਹੜੇ ਕਿ ਉਹਨਾਂ ਦੇ ਜਿਹੜਾ ਸੈਲਰੀ ਅਕਾਊਂਟ ਉਸ ਦੇ ਵਿੱਚ ਬਚਦਾ, ਪਰ ਬੱਤੀ ਲੱਖ ਰੁਪਇਆ ਇੱਕ ਸਾਲ ਦਾ ਉਹਨਾਂ ਦੇ ਖਾਤੇ ਦੇ ਵਿੱਚ ਉਹ ਬਚਣਾ, ਪਰ ਘਰੋਂ ਜਦੋਂ ਕੈਸ਼ ਬਰਾਮਦ ਹੋਣਾ, ਸਾਢੇ ਸੱਤ ਕਰੋੜ ਬਰਾਮਦ ਹੋਣਾ, ਢਾਈ ਦੇ ਕਿਲੋ ਦੇ ਆਸ-ਪਾਸ ਜਿਹੜੇ ਕਿ ਜਵੈਲਰੀ ਆ, ਗੋਲਡ, ਚਾਂਦੀ ਵਗੈਰਾ ਜਿਹੜਾ ਉਹ ਬਰਾਮਦਗੀ ਹੋਣੀ, ਤਾਂ ਇੱਕ ਕਾਫੀ ਸਾਰੇ ਜਿਹੜੇ ਸਵਾਲ ਨੇ ਉਹ ਕਿਸੇ ਦੇ ਖੜੇ ਹੋਣੇ ਸ਼ੁਰੂ ਹੋ ਜਾਂਦੇ ਨੇ। ਅਤੇ ਹੁਣ ਇਸੇ ਚੀਜ਼ ਨੂੰ ਲੈ ਕੇ ਜਿਹੜੀ ਵਿਜੀਲੈਂਸ ਵੀ ਹੈ ਕਿਸੇ ਦੇ ਇਸ ਦੇ ਵਿੱਚ ਪੂਰੀ ਤਰੀਕੇ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਅੱਜ ਦੁਬਾਰਾ ਤੋਂ ਜਿਹੜੀ ਕਿ ਜਾਣਕਾਰੀ ਹੈ ਵਿਜੀਲੈਂਸ ਦੀ ਟੀਮ ਹੈ ਜਿਹੜੀ ਬੁੜੈਲ ਜੇਲ੍ਹ ਵਿਖੇ ਜਾਏਗੀ।
ਜੀ ਤਾਂ ਕਮਲ, ਤਾਂ ਪਹਿਲਾਂ ਵੀ ਜਾਇਦਾਦ ਦਾ ਖੁਲਾਸਾ ਹੋਇਆ ਸੀ, ਮਾਛੀਵਾੜਾ ਦੇ ਵਿੱਚ ਵੀ ਉਹਨਾਂ ਦੀ ਕੋਈ ਜ਼ਮੀਨ ਦਾ ਖੁਲਾਸਾ ਕੀਤਾ ਗਿਆ ਸੀ। ਇਸ ਤੋਂ ਇਲਾਵਾ ਵਿਦੇਸ਼ ਦੇ ਵਿੱਚ ਵੀ ਉਹਨਾਂ ਦੇ ਫਲੈਟ ਹੋਣ ਦੀ ਗੱਲ ਸਾਹਮਣੇ ਆਈ ਸੀ। ਤਾਂ ਹੁਣ ਜੋ ਵਿਜੀਲੈਂਸ ਹੈ, ਕੋਈ ਆਈਡੀਆ ਹੈ ਕਿ ਕਦੋਂ ਤੱਕ ਜਾ ਸਕਦੀ ਹੈ ਹਰਚਰਨ ਸਿੰਘ ਭੁੱਲਰ ਤੋਂ ਮੁੜ ਤੋਂ ਪੁੱਛਗਿੱਛ ਕਰਨ ਦੇ ਲਈ?
ਦੇਖੋ ਜੋਤੀ, ਕਿਉਂਕਿ ਤਕਰੀਬਨ ਪੰਤਾਲੀ ਲੱਖ ਰੁਪਏ ਦੇ ਆਸ-ਪਾਸ ਜਿਹੜਾ ਕਿ ਉਹਨਾਂ ਦੇ ਸੈਲਰੀ ਅਕਾਊਂਟ ਦੀ ਇੱਕ ਸਟੇਟਮੈਂਟ ਬਣਦੀ ਹੈ, ਜੋ ਸੀਬੀਆਈ ਵੱਲੋਂ ਜਿਸ ਸਮੇਂ ਡੀਏ ਦਾ ਪਰਚਾ ਦਰਜ ਕੀਤਾ ਗਿਆ ਸੀਗਾ ਉਸ ਸਮੇਂ ਇਸ ਚੀਜ਼ ਦਾ ਜ਼ਿਕਰ ਜਿਹੜਾ ਕੀਤਾ ਗਿਆ ਸੀਗਾ। ਆ ਉਸ ਦੇ ਵਿੱਚੋਂ ਤੇਰਾਂ ਲੱਖ ਰੁਪਏ ਦੇ ਆਸ-ਪਾਸ ਦੀ ਜਿਹੜੀ ਅਮਾਉਂਟ ਆ ਉਹ ਇਨਕਮ ਟੈਕਸ ਦੇ ਵਿੱਚ ਚਲੀ ਜਾਂਦੀ ਆ, ਬੱਤੀ ਲੱਖ ਰੁਪਏ ਦੀ ਅਮਾਉਂਟ ਜਿਹੜੀ ਉਹ ਬਚਦੀ ਆ। ਬੱਤੀ ਲੱਖ ਰੁਪਏ ਦੀ ਅਮਾਉਂਟ ਵਾਲਾ ਬੰਦਾ ਜਿਸ ਦੀ ਸਾਲਾਨਾ ਬੱਤੀ ਲੱਖ ਰੁਪਏ ਦੀ ਪਿਛਲੇ ਸਾਲ ਦੀ ਜਿਹੜੀ ਉਹ ਸੈਲਰੀ ਅਕਾਊਂਟ ਦੀ ਸਟੇਟਮੈਂਟ ਹੈ, ਕਿ ਇਸ ਜਿਹੜੇ ਸਾਲ ਦੀ ਸਟੇਟਮੈਂਟ ਹੈ ਜਿਹੜੀ ਜਿਸ ਦੇ ਵਿੱਚ ਆਈਟੀਆਰ ਉਹਨਾਂ ਨੇ ਫਿਲ ਕੀਤੀ ਆ, ਉਸ ਦੇ ਮੁਤਾਬਿਕ ਉਹਨਾਂ ਦੇ ਕੋਲ ਬੱਤੀ ਲੱਖ ਰੁਪਏ ਦੀ ਸਾਲਾਨਾ ਦੀ ਜਿਹੜੀ ਕਿ ਉਸ ਸੈਲਰੀ ਅਕਾਊਂਟ ਦੀ ਇਨਕਮ ਹੈ। ਬੱਤੀ ਲੱਖ ਰੁਪਏ ਤੁਹਾਡੇ ਜਿਹੜਾ ਕਿਸੇ ਦੇ ਅਕਾਊਂਟ ਦੇ ਵਿੱਚ ਹੋਵੇ, ਪਰ ਤੁਹਾਡੀਆਂ ਤਾਰਾਂ ਕਿੱਥੋਂ ਤੱਕ ਜੁੜ ਰਹੀਆਂ ਨੇ? ਸਾਢੇ ਸੱਤ ਕਰੋੜ ਰੁਪਏ ਜਿਹੜਾ ਕੈਸ਼ ਆ ਉਹ ਕਿੱਥੋਂ ਆਇਆ? ਦੂਸਰਾ ਜਿਹੜਾ ਤੁਸੀਂ ਵਿਦੇਸ਼ਾਂ ਦੇ ਵਿੱਚ ਜ਼ਿਕਰ ਚੱਲ ਰਿਹਾ, ਕਿਉਂਕਿ ਦੇਖੋ ਸੀਬੀਆਈ ਨੂੰ ਜਦੋਂ ਇਸ ਚੀਜ਼ ਦੀ ਇਹ ਜਿਹੜੀ ਭਿਣਕ ਲੱਗੀ ਆ ਕਿ ਵਿਦੇਸ਼ਾਂ ਦੇ ਵਿੱਚ ਹੋ ਸਕਦਾ ਜਿਹੜਾ ਕਿਸੇ ਜੋ ਪ੍ਰਾਪਰਟੀ ਆ ਉਹ ਮੁਅੱਤਲ ਡੀਆਈਜੀ ਹਰਚੰਦ ਸਿੰਘ ਭੁੱਲਰ ਹੋਰਾਂ ਦੀ ਹੋ ਸਕਦੀ ਹੈ, ਕਿਉਂਕਿ ਦੁਬਈ ਦੇ ਵਿੱਚ ਦੋ ਫਲੈਟਾਂ ਦਾ ਜ਼ਿਕਰ ਹੋ ਰਿਹਾ ਸੀਗਾ, ਕੈਨੇਡਾ ਦੇ ਵਿੱਚ ਕੁਝ ਫਲੈਟਾਂ ਦਾ ਜਿਹੜਾ ਜ਼ਿਕਰ ਆ ਉਹ ਉਹ ਹੋ ਰਿਹਾ ਸੀਗਾ, ਜਿਸ ਤੋਂ ਬਾਅਦ ਸਿੱਧੇ ਤੌਰ ਤੇ ਜਿਹੜੀ ਸੀਬੀਆਈ ਵੱਲੋਂ ਪਾਸਪੋਰਟ ਜ਼ਬਤ ਕਰਕੇ ਡੀਆਈਜੀ ਹਰਚੰਦ ਸਿੰਘ ਭੁੱਲਰ ਹੋਰਾਂ ਦਾ, ਮੁਅੱਤਲ ਡੀਆਈਜੀ ਨੇ ਉਹਨਾਂ ਦਾ ਪਾਸਪੋਰਟ ਜ਼ਬਤ ਕਰਕੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ ਕਿ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਕਿੰਨੇ ਵਿਦੇਸ਼ਾਂ ਦੇ ਟੂਰ ਆ ਜਿਹੜੇ ਕਿ ਲਗਾਏ ਸੀਗੇ, ਕਿਉਂਕਿ ਵਿਦੇਸ਼ਾਂ ਦੇ ਟੂਰ ਜਦੋਂ ਉਹਨਾਂ ਨੇ ਲਗਾਏ ਸੀਗੇ ਕਿ ਉਸ ਸਮੇਂ ਉਹਨਾਂ ਨੇ ਕੋਈ ਪ੍ਰਾਪਰਟੀ ਉੱਥੇ ਬਾਈ ਕੀਤੀ ਸੀਗੀ ਜਾਂ ਜਿਹੜੀ ਪ੍ਰਾਪਰਟੀ ਦਾ ਉੱਥੇ ਜ਼ਿਕਰ ਹੋ ਰਿਹਾ, ਫਲੈਟਾਂ ਦਾ ਜ਼ਿਕਰ ਹੋ ਰਿਹਾ, ਉਹ ਫਲੈਟ ਕਿਸ ਵਿਅਕਤੀ ਦੇ ਨਾਂ ਤੇ ਨੇ ਜਾਂ ਕਿਸ ਦੇ ਉਸ ਦੇ ਵਿੱਚ ਪੈਸਾ ਇਨਡਾਇਰੈਕਟਲੀ ਜਿਹੜਾ ਕਿ ਹਰਚੰਦ ਸਿੰਘ ਭੁੱਲਰ ਹੋਰਾਂ ਦਾ ਇਨਵੈਸਟ ਹੋਇਆ, ਉਹ ਸਾਰੀ ਜਿਹੜੀ ਜਾਂਚ ਹੈ ਉਹ ਸੀਬੀਆਈ ਵੱਲੋਂ ਇੱਕ ਤਰੀਕੇ ਨਾਲ ਕੀਤੀ ਜਾ ਰਹੀ ਹੈ।
ਜੀ
ਦੂਸਰੇ ਪਾਸੇ ਜਿਹੜੀ ਵਿਜੀਲੈਂਸ ਦੀ ਜਾਂਚ ਹੈ, ਵਿਜੀਲੈਂਸ ਦੀ ਦੇਖੋ ਹਜੇ ਜਾਂਚ ਜਿਹੜੀ ਅੱਗੇ ਵਾਲਾ ਜ਼ਿਆਦਾ ਵਧੀ ਨਹੀਂ ਹੈ, ਕਿਉਂਕਿ ਜਦੋਂ ਸੀਬੀਆਈ ਨੇ ਮਾਮਲਾ ਦਰਜ ਕੀਤਾ ਨਾਲ ਦੀ ਨਾਲ ਵਿਜੀਲੈਂਸ ਵੱਲੋਂ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। ਵਿਜੀਲੈਂਸ ਪਹਿਲੀ ਇਨਵੈਸਟੀਗੇਸ਼ਨ ਦੀ ਲੇਅਰ ਦੇ ਮੁਤਾਬਿਕ ਜਿਹੜੀ ਕਿ ਹਜੇ ਇਨਵੈਸਟੀਗੇਸ਼ਨ ਕਰ ਰਹੀ ਹੈ।
ਜੀ ਜੀ ਤਾਂ ਬਹੁਤ ਬਹੁਤ ਸ਼ੁਕਰੀਆ ਕਮਲ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਡੀਆਈ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਇਸ ਮਾਮਲੇ ਦੇ ਵਿੱਚ ਹੁਣ ਵਿਜੀਲੈਂਸ ਦੀ ਐਂਟਰੀ ਹੋਈ ਹੈ। ਵਿਜੀਲੈਂਸ ਦੇ ਵੱਲੋਂ ਹਰਚਰਨ ਸਿੰਘ ਭੁੱਲਰ ਦੇ ਕੋਲੋਂ ਬੁੜੈਲ ਜੇਲ੍ਹ ਦੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਹੈ, ਵਿਜੀਲੈਂਸ ਦੀ ਐਂਟਰੀ ਹੋਈ ਹੈ ਇਸ ਮਾਮਲੇ।